KL Chand welfare trust UK ਦੀ ਪੰਜਾਬ ਯੂਨਿਟ ਵੱਲੋਂ ਸਮਾਜ ਸੇਵਾ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਚਾਰ ਲੋੜਵੰਦਾਂ ਨੂੰ ਘਰੋਂ ਘਰੀ ਜਾ ਕੇ ਵੀਲਚੇਅਰਾਂ ਭੇਟ ਕੀਤੀਆਂ ਗਈਆਂ। ਟਰਸਟ ਦੀ ਸੂਬਾ ਇਕਾਈ ਦੇ ਕੋਆਰਡੀਨੇਟਰ ਰਜਿੰਦਰ ਕੁਮਾਰ ਬੰਟੀ ਦੀ ਅਗਵਾਈ ਹੇਠ ਆਯੋਜਿਤ ਇਸ ਪ੍ਰੋਜੈਕਟ ਦੌਰਾਨ ਸਾਈਂ ਪੱਪਲ ਸ਼ਾਹ ਭਰੋ ਮਜਾਰਾ, ਪ੍ਰਧਾਨ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਪੰਜਾਬ, ਸਿਆਸੀ ਆਗੂ ਪ੍ਰਵੀਨ ਬੰਗਾ ਅਤੇ ਡਾਕਟਰ ਪਾਲੀ ਸਕਾਟਲੈਂਡ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਟਰਸਟ ਦੇ ਉਪਰਾਲੇ ਦੀ ਭਰਪੂਰ ਸ਼ਲਾਘਾ ਕੀਤੀ। ਇਸ ਮੌਕੇ ਰਜਿੰਦਰ ਕੁਮਾਰ ਬੰਟੀ ਨੇ ਦੱਸਿਆ ਕਿ ਸੰਤੋਖ ਚੰਦ ਪੀਪਾ ਰੰਗੀ, ਹਰਮੇਸ਼ ਲਾਲ ਗੋਬਿੰਦਪੁਰਾ ਤੋਂ ਇਲਾਵਾ ਬੇਗਮਪੁਰਾ ਦੀ ਇੱਕ ਹੋਰ ਲੋੜਵੰਦ ਔਰਤ ਅਤੇ ਸੰਗਤਪੁਰ ਦੇ ਇੱਕ ਲੋੜਵੰਦ ਵਿਅਕਤੀ ਨੂੰ ਵੀਲਚੇਅਰਾਂ ਭੇਟ ਕੀਤੀਆਂ ਗਈਆਂ ਨੇ। ਨਾਲ ਹੀ ਲੋੜਵੰਦਾਂ ਦੀ ਆਰਥਿਕ ਸਹਾਇਤਾ ਵੀ ਕੀਤੀ ਗਈ।
KL ਚਾਂਦ ਵੈਲਫੇਅਰ ਟਰੱਸਟ ਵੱਲੋਂ ਫਗਵਾੜਾ ਦੇ ਮਹੱਲਾ ਪੀਪਾ ਰੰਗੀ ਵਿੱਚ ਬਹੁਤ ਹੀ ਲੋੜਵੰਦ ਪਰਿਵਾਰ, ਜੋ ਕਿ ਥੋੜ੍ਹੇ ਦਿਨ ਪਹਿਲਾਂ ਬਾਈਪਾਸ ਤੇ ਫਗਵਾੜੇ ਐਕਸੀਡੈਂਟ ਹੋ ਗਿਆ ਸੀਗਾ। ਬਹੁਤ ਤੇਜ਼ ਰਫ਼ਤਾਰ ਗੱਡੀ ਨੇ ਉਹਨਾਂ ਨੂੰ ਟੱਕਰ ਮਾਰੀ ਆ ਤੇ ਜਿਹਦੇ ਵਿੱਚ ਉਹ ਭਾਈ ਸਾਹਿਬ ਦੀ ਲੱਤ ਵੀ ਫ੍ਰੈਕਚਰ ਹੋ ਗਈ, ਨਾਲ ਉਹਨਾਂ ਦੀ ਬੇਟੀ ਨੌਜਵਾਨ, ਉਹਦੀ ਲੱਤਾਂ ਦੋਨੋਂ ਫ੍ਰੈਕਚਰ ਹੋ ਗਈਆਂ। ਸਾਨੂੰ ਇਹਦੇ ਬਾਬਤ ਐਪਲੀਕੇਸ਼ਨ ਆਈ ਸੀਗੀ ਵੀ ਵੀਲਚੇਅਰ ਦੀ ਲੋੜ ਹੈਗੀ ਆ, ਤਾਂ ਅਸੀਂ ਆਪਣੇ ਮੈਂਬਰਾਂ ਦੇ ਨਾਲ, ਕਾਰਕੁਨਾਂ ਨਾਲ ਇੱਥੇ ਅੱਜ ਪਹੁੰਚੇ ਹੈਗੇ ਆ। ਅੱਜ ਉਹਨਾਂ ਨੂੰ ਵੀਲਚੇਅਰਾਂ ਵੀ ਭੇਟ ਕਰਨੀਆਂ ਆ ਔਰ ਇਹਦੇ ਨਾਲ ਅਸੀਂ 5100 ਰੁਪਈਆ ਜੋ ਉਹਨਾਂ ਦੀ ਆਰਥਿਕ ਮਦਦ ਜੋ ਦਵਾਈ ਵਾਸਤੇ, ਉਹ ਵੀ ਟਰੱਸਟ ਵੱਲੋਂ ਕੀਤੀ ਹੈਗੀ ਆ। ਤਾਂ ਇਹਦੇ ਨਾਲ ਸਾਨੂੰ ਹੋਰ ਵੀ ਫਗਵਾੜਾ ਦੇ ਦੂਰ ਦੁਰਾਡੇ ਥਾਵਾਂ ਤੋਂ ਸਾਨੂੰ ਵੀਲਚੇਅਰਾਂ ਦਾ ਸਾਨੂੰ ਜਿੱਦਾਂ ਮਤਲਬ ਸਾਨੂੰ ਐਪਲੀਕੇਸ਼ਨ ਆਈਆਂ ਸੀਗੀਆਂ। ਉਹਨਾਂ ਦੀ ਹਾਲਤ ਵੀ ਇੰਨੀ ਜ਼ਿਆਦਾ ਯਾਨੀ ਦੀ ਨਾਜ਼ੁਕ ਹੈਗੀ ਆ, ਉਹ ਆਪਣੇ ਬੈੱਡ ਤੋਂ ਵੀ ਉੱਠ ਕੇ ਚੰਗੀ ਤਰ੍ਹਾਂ ਬੈਠ ਵੀ ਨਹੀਂ ਸਕਦੇ। ਅੱਜ ਇਹ ਖਾਲੀ ਵੀਲਚੇਅਰਾਂ ਜਿਹੜੀਆਂ ਹੈਗੀਆਂ, ਅੱਜ ਇਹ ਅਸੀਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰਕ ਮੈਂਬਰ ਆ ਗਏ ਪਿੰਡਾਂ ਤੋਂ, ਅਸੀਂ ਉਹਨਾਂ ਨੂੰ ਅੱਜ ਇਹ ਸਪੁਰਦ ਕਰਨੀਆਂ ਹੈਗੀਆਂ ਆ। ਤਾਂ ਇਹ ਜਿਸ ਘਰ ਵਿੱਚ ਖੜ੍ਹੇ ਹੈਗੇ ਆ, ਉਹ ਭਾਈ ਸਾਹਿਬ ਵੀ ਅੰਦਰ ਬੈੱਡ ਤੇ ਪਏ ਹੈਗੇ ਆ ਤੇ ਉਹਨਾਂ ਨੂੰ ਵੀਲਚੇਅਰ ਅਸੀਂ ਹੁਣ ਆਪਣੇ ਮੈਂਬਰਾਂ ਨਾਲ, ਕਾਰਕੁਨਾਂ ਨਾਲ ਭੇਟ ਕਰਨੀ ਆ।
KL ਚਾਂਦ ਵੈਲਫੇਅਰ ਟਰੱਸਟ UK ਦੇ ਵੱਲੋਂ ਵੱਖ-ਵੱਖ ਸਮੇਂ ਤੇ ਲੋੜਵੰਦ ਮਾਨਵਤਾ ਦੀ ਭਲਾਈ ਦੇ ਵਾਸਤੇ ਜਿਹੜੇ ਵੱਡੇ ਕਾਰਜ ਸਮਾਜ ਦੀ ਭਲਾਈ ਦੇ ਹਿੱਤ ਵਿੱਚ ਕੀਤੇ ਜਾਂਦੇ ਆ। ਜਿਹੜੇ ਵਿਅਕਤੀ ਕਿਸੇ ਦੁਰਘਟਨਾ ਦਾ ਸ਼ਿਕਾਰ ਹੋ ਜਾਂਦੇ ਆ, ਉਹ ਚੱਲ ਫਿਰ ਨਹੀਂ ਸਕਦੇ, ਬਾਹਰਲੀ ਦੁਨੀਆ ਨਹੀਂ ਦੇਖ ਸਕਦੇ, ਉਹਨਾਂ ਨੂੰ ਬਾਹਰਲੀ ਦੁਨੀਆ ਦੇਖਣ ਦਾ ਇੱਕ ਮੌਕਾ ਮਿਲਦਾ KL ਚਾਂਦ ਵੈਲਫੇਅਰ ਟਰੱਸਟ ਦੇ ਰਾਹੀਂ। ਸੋ ਅਸੀਂ KL ਚਾਂਦ ਵੈਲਫੇਅਰ ਟਰੱਸਟ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੇ ਉਹ ਇਹ ਕਾਰਜ ਕਰਦੇ ਆ, ਔਰ ਅਸੀਂ ਦੁਆ ਕਰਦੇ ਹਾਂ ਕਿ ਕੋਈ ਇਸੇ ਤਰ੍ਹਾਂ ਇਹ ਜਿਹੜੇ ਮਾਨਵਤਾ ਦੀ ਭਲਾਈ ਦੇ ਕਾਰਜ ਆ, ਉਹ ਕਰਦੇ ਰਹਿਣ। ਰਜਿੰਦਰ ਕੁਮਾਰ ਬੰਟੀ ਜੀ, ਜਿਹੜੇ ਪੰਜਾਬ ਦੇ ਕੋਆਰਡੀਨੇਟਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। KL ਚਾਂਦ ਜੀ, ਜਿਨ੍ਹਾਂ ਨੂੰ ਮੈਂ ਪਿਛਲੇ ਸਮੇਂ ਦੇ ਵਿੱਚ ਬੈਡਫੋਰਡ ਦੇ ਵਿੱਚ ਮੈਨੂੰ ਮਿਲੇ ਉੱਥੇ, ਤੇ ਉਹਨਾਂ ਦੀ ਇਹ ਉਪਰਾਲੇ ਦੀ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਤੇ ਅਸੀਂ ਸਾਰੇ ਹੀ ਪੰਜਾਬ ਵਾਸੀ ਪੂਰੇ, ਕਿਉਂਕਿ ਕਾਫੀ ਲੰਬੇ ਅਰਸੇ ਤੋਂ ਇਹ ਸੇਵਾ ਨਿਭਾ ਰਹੇ ਆ, ਤੇ ਇਸੇ ਤਰ੍ਹਾਂ ਇਹ ਸੇਵਾ ਨਿਭਾਉਂਦੇ ਰਹਿਣ।
ਅਸੀਂ ਇਹੀ ਦੁਆ ਕਰਦੇ ਹਾਂ ਕਿ ਮਾਨਵਤਾ ਦੀ ਭਲਾਈ ਦੇ ਲਈ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਇੱਕ ਨਾ ਇੱਕ ਦੀ ਬਾਂਹ ਫੜੀਏ ਤੇ ਜਿਹੜੀ ਆ ਲੋਕਾਂ ਦੀ ਮਦਦ ਕਰਨ ਦਾ ਉਪਰਾਲਾ ਜਿਹੜਾ ਆ ਆਪਾਂ ਨੂੰ ਕਰਨਾ ਚਾਹੀਦਾ।
ਸਾਡੇ ਵੀਰ ਅਜਿੰਦਰ ਬੰਟੀ ਜੀ ਲਗਾਤਾਰ ਸਮਾਜ ਸੇਵਾ ਵਿੱਚ ਲੋੜਵੰਦਾਂ ਦੇ ਲਈ ਹਰ ਟਾਈਮ ਜਿਹੜੇ ਉਹ ਹਾਜ਼ਰ ਰਹਿੰਦੇ ਨੇ। ਅੱਜ ਇਸ ਮੌਕੇ ਤੇ ਚਾਰ ਵੀਲ ਚੇਅਰ ਜਿਹੜੇ ਲੋੜਵੰਦਾਂ ਨੂੰ ਜਿਹੜੀਆਂ ਦਿੱਤੀਆਂ ਜਾ ਰਹੀਆਂ, ਇਸ ਉਪਰਾਲੇ ਦਾ ਅਸੀਂ ਨਗਰ ਨਿਵਾਸੀਆਂ ਵੱਲੋਂ, ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਬਹੁਤ ਸਾਰੇ ਇਨਸਾਨ ਧਾਰਮਿਕ ਸਥਾਨ ਤੇ ਅਸੀਂ ਜਿਹੜਾ ਸੇਵਾ ਕਰਦੇ ਹਾਂ, ਪਰ ਲੋੜਵੰਦ ਦੇ ਲਈ ਜਿਹੜੀ ਸੇਵਾ ਕਰਨੀ ਉਹ ਉੱਤਮ ਜਿਹੜੀ ਸੇਵਾ ਹੈ, ਬਹੁਤ ਵੱਡਾ ਜਿਹੜਾ ਉਹਨਾਂ ਦਾ ਉਪਰਾਲਾ ਹੈ। ਇਸ ਕਰਕੇ ਅੱਜ ਦੇ ਇਸ ਮੌਕੇ ਤੇ ਸਾਡੇ ਸਾਥੀ, ਮੀਡੀਆ ਦੇ ਸਾਥੀ ਪਹੁੰਚੇ ਨੇ, ਇਸ ਉਪਰਾਲੇ ਨੂੰ ਲਗਾਤਾਰ ਜਿਹੜਾ ਲੋਕਾਂ ਤੱਕ ਲੈ ਕੇ ਜਾਂਦੇ ਨੇ। ਔਰ ਇਸ ਮੌਕੇ ਤੇ ਮਾਨਯੋਗ ਸਾਡੇ ਬਹੁਤ ਹੀ ਸਮਾਜ ਸੇਵੀ ਔਰ ਧਾਰਮਿਕ ਸਾਡੇ ਇਲਾਕੇ ਦੀ ਸ਼ਖਸੀਅਤ ਮਾਨਯੋਗ ਸਾਈਂ ਪੱਪਲ ਸ਼ਾਹ ਜੀ ਔਰ ਸਾਡੇ ਡਾਕਟਰ ਪਾਲੀ ਜੀ ਔਰ ਸਾਰੇ ਸਾਥੀ ਪਹੁੰਚੇ ਨੇ, ਉਹਨਾਂ ਦਾ ਵੀ ਸਾਰੇ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਹੋਇਆ, ਆਓ ਇਕੱਠੇ ਹੋ ਕੇ ਲੋੜਵੰਦਾਂ ਲਈ ਆਪਾਂ ਸਹਾਰਾ ਬਣੀਏ। ਕੁਦਰਤ ਨੇ ਜੇ ਕਿਸੇ ਕਰੋਪੀ ਦਾ ਜਿਹੜਾ ਸ਼ਿਕਾਰ ਜਿਹੜਾ ਸਮਾਜ ਹੈ, ਉਹਨਾਂ ਦੀ ਬਾਂਹ ਫੜੀਏ, ਉਹਨਾਂ ਦੀ ਹੈਲਪ ਕਰੀਏ। ਇਸ ਮਾਨਵਤਾ ਦੀ ਬਹੁਤ ਵੱਡੀ ਸੇਵਾ ਹੈ। ਮਾਨਵਤਾ ਦੀ ਸੇਵਾ ਲਈ ਅਸੀਂ ਸਦਾ ਸਾਨੂੰ ਅੱਗੇ ਆਉਣਾ ਚਾਹੀਦਾ ਹੈ। ਸਾਰਿਆਂ ਦਾ ਧੰਨਵਾਦ।
ਮਾਨਵਤਾ ਦੀ ਭਲਾਈ ਦੇ ਜੋ ਕਾਰਜ ਉਹਨਾਂ ਨੇ ਆਰੰਭੇ ਹੋਏ ਹਨ, ਇੱਕ ਹੋਰ ਕਾਰਜ ਕਰਨ ਜਾ ਰਹੇ ਹਨ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਸਾਨੂੰ ਚਾਰ ਮੈਂਬਰਾਂ ਤੋਂ ਬੇਨਤੀ ਪੱਤਰ ਆਏ ਸੀਗੇ ਕਿ ਸਾਨੂੰ ਵੀਲ ਚੇਅਰ ਦਿੱਤੀ ਜਾਵੇ, ਜਿਨ੍ਹਾਂ ਦੇ ਵਿੱਚ ਸੰਤੋਖ ਚੰਦ ਜੀ, ਜੋ ਕਿ ਪੀਪਾ ਰੰਗੀ ਤੋਂ ਹਨ, ਜਿਨ੍ਹਾਂ ਦੇ ਘਰ 'ਚ ਅਸੀਂ ਖੜ੍ਹੇ ਹਨ, ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ, ਮਤਲਬ ਬਾਈਪਾਸ ਦੇ ਉੱਪਰ, ਫਗਵਾੜਾ ਬਾਈਪਾਸ ਦੇ ਉੱਤੇ, ਤੋਂ ਅੰਦਰ ਹਨ ਉਹ, ਉਹ ਵਿਚਾਰੇ ਚੱਲ ਫਿਰ ਨਹੀਂ ਸਕਦੇ, ਤੋਂ ਬਾਹਰ ਤੱਕ ਵੀ ਨਹੀਂ ਆ ਸਕਦੇ। ਤੋਂ ਇੱਕ ਵੀਲ ਚੇਅਰ KL ਚਾਂਦ ਵੈਲਫੇਅਰ ਟਰੱਸਟ ਵੱਲੋਂ ਉਹਨਾਂ ਨੂੰ ਦਿੱਤੀ ਜਾ ਰਹੀ ਆ। ਤੋਂ ਇੱਕ ਸਾਡੇ ਮਨਦੀਪ ਕੌਰ ਜੀ ਹਨ, ਇੱਕ ਹਰਮੇਸ਼ ਲਾਲ ਗੋਬਿੰਦਪੁਰਾ ਤੋਂ ਹਨ ਤੇ ਇੱਕ ਗਿਆਨ ਕੌਰ ਵਾਈਫ ਆਫ ਸੁਖਰਾਮ ਬੇਗਮਪੁਰਾ ਫਗਵਾੜਾ ਤੋਂ ਹਨ। ਤੋ KL ਚਾਂਦ ਵੈਲਫੇਅਰ ਟਰੱਸਟ ਬਹੁਤ ਸਾਰੇ ਭਲਾਈ ਦੇ ਕਾਰਜ ਕਰਦਾ ਰਹਿੰਦਾ ਹੈ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।